ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਂ ਚਮਕਿਆ। ਬਸ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ, ਉਹ ਨਹੀਂ ਲੈ ਕੇ ਜਾ ਸਕੇ। ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਂ ਚਮਕਿਆ। ਇਹ ਸਾਰਾ ਸਿਹਰਾ ਅਧਿਆਪਕ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡੇ ਸਕੂਲ ਨੂੰ ਇੱਥੋਂ ਤੱਕ ਪਹੁੰਚਾਇਆ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਂ ਸਾਰੀ ਟੀਮ ਦਾ, ਸਾਰੀ ਕਮੇਟੀ ਦਾ, ਸਾਰੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਗੇ ਤੋਂ ਵੀ ਇਹਨਾਂ ਤੋਂ ਇਹੀ ਆਸ ਕਰਾਂਗੇ ਵੀ ਸਾਡਾ ਜਿਹੜਾ ਸਕੂਲ ਹੈ Moosa ਪਿੰਡ ਦਾ, ਇਹ ਬਹੁਤ ਬੁਲੰਦੀਆਂ ਤੱਕ ਜਾਵੇ। ਮੈਨੂੰ ਇਹਨਾਂ ਤੋਂ ਇਹੀ ਆਸ ਹੈ। ਇਹ ਮਿਹਨਤੀ ਬਹੁਤ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਸਕੂਲ ਟਾਈਮ ਤੋਂ ਬਾਅਦ ਵੀ ਦੇਰ ਤੱਕ ਬੱਚਿਆਂ ਨਾਲ ਗੇਮਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਇਹਨਾਂ ਨੇ ਕਦੇ ਆਪਦਾ ਮਤਲਬ ਆਪਣਾ ਸਮਝ ਕੇ ਸਾਰੇ ਬੱਚਿਆਂ ਨੂੰ ਇੱਥੋਂ ਤੱਕ ਲੈ ਕੇ ਆਂਦਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਸਾਡੇ ਬੱਚਿਆਂ ਦਾ ਜਿਹੜਾ ਨਾਮ ਹੈ ਜਾਂ ਸਾਡੇ ਪਿੰਡ ਦਾ ਨਾਮ ਹੈ, ਇਸ ਤਰ੍ਹਾਂ ਹੀ ਰੋਸ਼ਨ ਕਰਦੇ ਰਹਿਣ।
ਅੱਜ ਖੁਸ਼ੀ ਕਿੰਨੀ ਕੁ ਹੈ, ਕਿਉਂਕਿ ਸਿੱਧੂ ਦੇ ਸੁਪਨੇ ਸੀ ਗ੍ਰੀਨਰੀ ਪਿੰਡ ਦੇ ਵਿੱਚ ਲੈ ਕੇ ਆਉਣਾ, ਉਸੇ ਗ੍ਰੀਨਰੀ ਦੇ ਸਿਰ ਤੇ ਹੀ ਕਹਿ ਸਕਦੇ ਹਾਂ ਵੀ ਅਵਾਰਡ ਵੀ ਮਿਲਿਆ ਅੱਜ ਪਿੰਡ ਨੂੰ, ਜਿਹੜਾ ਇੰਡੀਆ ਲੈਵਲ ਤੇ ਸਨਮਾਨ ਮਿਲਿਆ।
ਬਸ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ, ਉਹ ਨਹੀਂ ਲੈ ਕੇ ਜਾ ਸਕੇ। ਨਾਮ ਤਾਂ ਬਹੁਤ ਵੱਡਾ ਕਰ ਗਏ, ਪਰ ਉਹਨਾਂ ਜਿਹੜੇ ਉਹਦੇ ਸੁਪਨੇ ਸੀਗੇ, ਉਹ ਇਹ ਅਧੂਰੇ ਰਹਿ ਗਏ। ਚਲੋ ਵਾਹਿਗੁਰੂ ਦੀ ਕਿਰਪਾ ਹੈ, ਪਰ ਜਦੋਂ ਹੁਣ ਕੋਈ ਨਾ ਕੋਈ ਸਾਨੂੰ ਇੱਦਾਂ ਦੀ ਖੁਸ਼ੀ ਮਿਲਦੀ ਹੈ ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਸ਼ੁਭ ਦੇ ਅਧੂਰੇ ਸੁਪਨੇ ਰਹਿ ਗਏ ਤਾਂ ਸਾਡੇ ਅਗਲੇ ਆਉਣ ਵਾਲੇ ਬੱਚੇ ਪੂਰੇ ਕਰਨਗੇ।
ਇਸ ਦੀ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ। ਸਰਪੰਚ ਸਾਹਿਬ ਨੇਗੇ ਸਾਡੇ ਇਹ, ਇਹਨਾਂ ਦਾ ਪੂਰਨ ਸਹਿਯੋਗ ਰਹਿੰਦਾ ਸਕੂਲ ਦੇ ਵਿੱਚ ਸਮੇਂ-ਸਮੇਂ 'ਤੇ, ਅਤੇ ਇਹਨਾਂ ਦੀਆਂ ਜਿਹੜੇ ਸਹਿਯੋਗ ਦੇ ਸਦਕਾ ਹੀ ਅਸੀਂ ਇਹ ਅਚੀਵਮੈਂਟ ਹੈ ਜਿਹੜੀ ਪ੍ਰਾਪਤ ਕਰ ਸਕੇ ਹਾਂ।
ਸਿੱਧੂ ਦੇ ਵੀ ਸੁਪਨੇ ਸੀ ਗ੍ਰੀਨਰੀ ਨੂੰ ਲੈ ਕੇ, ਪਿੰਡ 'ਚ ਕਿੰਨਾ ਕੁ ਮਤਲਬ ਇਨਵੋਲਵਮੈਂਟ ਰਹਿੰਦੀ ਸੀ?
ਹਾਂ, ਬਿਲਕੁਲ ਜੀ, ਸਿੱਧੂ ਸਾਡੇ ਸਕੂਲ 'ਚ ਵੀ ਬਹੁਤ ਵਾਰ ਆਇਆ ਸੀਗਾ ਅਤੇ ਉਹ ਬੱਚਿਆਂ ਦੇ ਨਾਲ ਬਿਲਕੁਲ ਮਤਲਬ ਮਿਕਸ ਹੋ ਜਾਂਦੇ ਸੀ ਅਤੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਹੋਇਆ ਸੀਗਾ ਵੀ ਮੈਂ ਐਡੀ ਵੱਡੀ ਸ਼ਖਸੀਅਤ ਹਾਂ, ਅਤੇ ਸਕੂਲ ਦੇ ਵਿੱਚ ਜਾ ਕੇ ਉਹ ਕਹਿੰਦੇ ਸੀ ਮੈਨੂੰ ਸਕੂਨ ਮਿਲਦਾ। ਅਤੇ ਅੱਜ ਉਹਦਾ ਜਿਹੜਾ ਇਹ ਸੁਪਨਾ ਗਾ, ਉਹ ਸਾਡੀ ਟੀਮ ਨੇ ਜਿਹੜਾ ਕੁਛ ਹੱਦ ਤੱਕ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਮੀਦ ਕਰਦੇ ਆਂਗੇ ਅੱਗੇ ਤੋਂ ਵੀ ਇਹ ਆਸ ਦਿਵਾਉਂਦੇ ਹਾਂ ਵੀ ਅਸੀਂ ਇਹਨੂੰ ਹੋਰ ਜਿਹੜਾ ਬਿਹਤਰੀ ਨਾਲ ਪੂਰਾ ਕਰਾਂਗੇ।
ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਂ ਚਮਕਿਆ। ਬਸ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ, ਉਹ ਨਹੀਂ ਲੈ ਕੇ ਜਾ ਸਕੇ। ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਂ ਚਮਕਿਆ। ਇਹ ਸਾਰਾ ਸਿਹਰਾ ਅਧਿਆਪਕ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡੇ ਸਕੂਲ ਨੂੰ ਇੱਥੋਂ ਤੱਕ ਪਹੁੰਚਾਇਆ ਅਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਂ ਸਾਰੀ ਟੀਮ ਦਾ, ਸਾਰੀ ਕਮੇਟੀ ਦਾ, ਸਾਰੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਗੇ ਤੋਂ ਵੀ ਇਹਨਾਂ ਤੋਂ ਇਹੀ ਆਸ ਕਰਾਂਗੇ ਵੀ ਸਾਡਾ ਜਿਹੜਾ ਸਕੂਲ ਹੈ Moosa ਪਿੰਡ ਦਾ, ਇਹ ਬਹੁਤ ਬੁਲੰਦੀਆਂ ਤੱਕ ਜਾਵੇ। ਮੈਨੂੰ ਇਹਨਾਂ ਤੋਂ ਇਹੀ ਆਸ ਹੈ। ਇਹ ਮਿਹਨਤੀ ਬਹੁਤ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਸਕੂਲ ਟਾਈਮ ਤੋਂ ਬਾਅਦ ਵੀ ਦੇਰ ਤੱਕ ਬੱਚਿਆਂ ਨਾਲ ਗੇਮਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਇਹਨਾਂ ਨੇ ਕਦੇ ਆਪਦਾ ਮਤਲਬ ਆਪਣਾ ਸਮਝ ਕੇ ਸਾਰੇ ਬੱਚਿਆਂ ਨੂੰ ਇੱਥੋਂ ਤੱਕ ਲੈ ਕੇ ਆਂਦਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਸਾਡੇ ਬੱਚਿਆਂ ਦਾ ਜਿਹੜਾ ਨਾਮ ਹੈ ਜਾਂ ਸਾਡੇ ਪਿੰਡ ਦਾ ਨਾਮ ਹੈ, ਇਸ ਤਰ੍ਹਾਂ ਹੀ ਰੋਸ਼ਨ ਕਰਦੇ ਰਹਿਣ।
ਅੱਜ ਖੁਸ਼ੀ ਕਿੰਨੀ ਕੁ ਹੈ, ਕਿਉਂਕਿ ਸਿੱਧੂ ਦੇ ਸੁਪਨੇ ਸੀ ਗ੍ਰੀਨਰੀ ਪਿੰਡ ਦੇ ਵਿੱਚ ਲੈ ਕੇ ਆਉਣਾ, ਉਸੇ ਗ੍ਰੀਨਰੀ ਦੇ ਸਿਰ ਤੇ ਹੀ ਕਹਿ ਸਕਦੇ ਹਾਂ ਵੀ ਅਵਾਰਡ ਵੀ ਮਿਲਿਆ ਅੱਜ ਪਿੰਡ ਨੂੰ, ਜਿਹੜਾ ਇੰਡੀਆ ਲੈਵਲ ਤੇ ਸਨਮਾਨ ਮਿਲਿਆ।
ਬਸ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ, ਉਹ ਨਹੀਂ ਲੈ ਕੇ ਜਾ ਸਕੇ। ਨਾਮ ਤਾਂ ਬਹੁਤ ਵੱਡਾ ਕਰ ਗਏ, ਪਰ ਉਹਨਾਂ ਜਿਹੜੇ ਉਹਦੇ ਸੁਪਨੇ ਸੀਗੇ ਉਹ ਇਹ ਅਧੂਰੇ ਰਹਿ ਗਏ। ਚਲੋ ਵਾਹਿਗੁਰੂ ਦੀ ਕਿਰਪਾ ਹੈ, ਪਰ ਜਦੋਂ ਹੁਣ ਕੋਈ ਨਾ ਕੋਈ ਸਾਨੂੰ ਇੱਦਾਂ ਦੀ ਖੁਸ਼ੀ ਮਿਲਦੀ ਹੈ ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਸ਼ੁਭ ਦੇ ਅਧੂਰੇ ਸੁਪਨੇ ਰਹਿ ਗਏ ਤਾਂ ਸਾਡੇ ਅਗਲੇ ਆਉਣ ਵਾਲੇ ਬੱਚੇ ਪੂਰੇ ਕਰਨਗੇ।
ਇਸ ਦੀ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ। ਸਰਪੰਚ ਸਾਹਿਬ ਨੇਗੇ ਸਾਡੇ ਇਹ, ਇਹਨਾਂ ਦਾ ਪੂਰਨ ਸਹਿਯੋਗ ਰਹਿੰਦਾ ਸਕੂਲ ਦੇ ਵਿੱਚ ਸਮੇਂ-ਸਮੇਂ 'ਤੇ, ਅਤੇ ਇਹਨਾਂ ਦੀਆਂ ਜਿਹੜੇ ਸਹਿਯੋਗ ਦੇ ਸਦਕਾ ਹੀ ਅਸੀਂ ਇਹ ਅਚੀਵਮੈਂਟ ਹੈ ਜਿਹੜੀ ਪ੍ਰਾਪਤ ਕਰ ਸਕੇ ਹਾਂ।
ਸਿੱਧੂ ਦੇ ਵੀ ਸੁਪਨੇ ਸੀ ਗ੍ਰੀਨਰੀ ਨੂੰ ਲੈ ਕੇ, ਪਿੰਡ 'ਚ ਕਿੰਨਾ ਕੁ ਮਤਲਬ ਇਨਵੋਲਵਮੈਂਟ ਰਹਿੰਦੀ ਸੀ?
ਹਾਂ, ਬਿਲਕੁਲ ਜੀ, ਸਿੱਧੂ ਸਾਡੇ ਸਕੂਲ 'ਚ ਵੀ ਬਹੁਤ ਵਾਰ ਆਇਆ ਸੀਗਾ ਅਤੇ ਉਹ ਬੱਚਿਆਂ ਦੇ ਨਾਲ ਬਿਲਕੁਲ ਮਤਲਬ ਮਿਕਸ ਹੋ ਜਾਂਦੇ ਸੀ ਅਤੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਹੋਇਆ ਸੀਗਾ ਵੀ ਮੈਂ ਐਡੀ ਵੱਡੀ ਸ਼ਖਸੀਅਤ ਹਾਂ, ਅਤੇ ਸਕੂਲ ਦੇ ਵਿੱਚ ਜਾ ਕੇ ਉਹ ਕਹਿੰਦੇ ਸੀ ਮੈਨੂੰ ਸਕੂਨ ਮਿਲਦਾ। ਅਤੇ ਅੱਜ ਉਹਦਾ ਜਿਹੜਾ ਇਹ ਸੁਪਨਾ ਗਾ, ਉਹ ਸਾਡੀ ਟੀਮ ਨੇ ਜਿਹੜਾ ਕੁਛ ਹੱਦ ਤੱਕ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਮੀਦ ਕਰਦੇ ਆਂਗੇ ਅੱਗੇ ਤੋਂ ਵੀ ਇਹ ਆਸ ਦਿਵਾਉਂਦੇ ਹਾਂ ਵੀ ਅਸੀਂ ਇਹਨੂੰ ਹੋਰ ਜਿਹੜਾ ਬਿਹਤਰੀ ਨਾਲ ਪੂਰਾ ਕਰਾਂਗੇ।